ਤੀਹਾਂ ਸਾਲਾਂ ਤੋਂ ਬਾਅਦ ਇਹ ਕਾਰਜ ਨਹੀਂ ਹੁੰਦੇ।
ਚੱਲ ਪਈ ਆ।
ਜਦੋਂ ਤੀਹਾਂ ਚੋਂ ਟੱਪ ਗਿਆ, ਜੇ ਦੰਦ ਝੜ ਗਏ ਝੜੇ ਰਹਿਣਗੇ, ਤੇ ਜੇ ਕੇਸ ਆਏ ਨਹੀਂ ਫਿਰ ਆਉਂਦੇ ਹੀ ਨਹੀਂ, ਉੱਥੇ ਖੜ ਜਾਂਦੇ।
ਆਪਣੀ ਤਾਂ ਹੈ ਨਾਲ ਫੋਟੋ। ਹੂੰ। ਮੈਂ ਅੰਦਰੋਂ ਕਰਾਵਾਂ। ਹਾਂ।
ਉਮਰ ਕੱਦ ਕਾਠ ਸਭ ਕੁਝ, ਉਮਰ ਤੁਰਦੀ ਰਹਿੰਦੀ, ਕੱਦ ਕਾਠ ਖੜਿਆ ਰਹਿੰਦਾ। ਤੀਸਾ ਕਾ ਸੁੰਦਰ ਘਾਵ ਹੈ। ਗਿਆਨ ਬਾਣੀ ਤੋਂ ਲੈ ਕਰਕੇ ਸਾਇੰਸਦਾਨ ਨੇ ਆਪਣਾ ਸਾਬਤ ਕਰ ਲਿਆ।
ਠੀਕ ਆ। ਅੰਦਰਲੀ ਬਣਾਈ ਆ।
ਮਹਾਰਾਜ ਕਹਿੰਦੇ ਇਸ ਕਰਕੇ ਬਾਣੀ ਆਕਾਸ਼ ਸਰੂਪ ਹੈ, ਸਮੁੰਦਰ ਹੈ, ਇਹ ਕਦੀ ਨਹੀਂ ਜਾ ਸਕਦੀ। ਜਨ ਬੋਲੇ ਅੰਮ੍ਰਿਤ ਬਾਣੀ, ਹੇ ਜੀਵ, ਜੇ ਤੂੰ ਸੁੱਖ ਚਾਹੁੰਦਾ ਹੈ ਨਾ ਕਿ ਮੈਨੂੰ ਸੰਸਾਰ ਤੇ ਨਾਮ ਦਾ ਵੀ ਸੁੱਖ ਮਿਲੇ, ਮੈਨੂੰ ਬ੍ਰਹਮ ਨਾਮ ਦਾ ਵੀ ਸੁੱਖ ਮਿਲੇ, ਤੇ ਮੈਨੂੰ ਗੁਰੂ ਦੇ ਘਰ ਦੇ ਵਿੱਚ ਐਸਾ ਸੁੱਖ ਪ੍ਰਾਪਤ ਹੋਵੇ ਕਿ ਮੈਂ ਜਨਮ ਮਰਨ ਦੇ ਵਿੱਚ ਹੀ ਨਾ ਆਵਾਂ, ਤੇ ਮਹਾਰਾਜ ਕਹਿੰਦੇ ਫਿਰ ਬਾਣੀ ਪੜ੍ਹਨੀ ਪੈਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਫਿਰ ਸੱਚੀ ਬਾਣੀ ਪਰਮਾਤਮਾ ਦੀ ਤੈਨੂੰ ਜਪਣੀ ਪੈਣੀ, ਕਿਉਂਕਿ ਜੇ ਇਹ ਮਾਰਗ ਤੇ ਚੱਲਣਾ ਹੈ ਨਾ, ਤੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ। ਬੜਾ ਔਖਾ ਹੈ ਸੰਗਤ ਜੀ ਇਹ ਰਾਹ ਤੇ ਚੱਲਣਾ। ਨਿਤਨੇਮ ਕਰਨ ਦਾ ਤੇ ਕਈਆਂ ਨੂੰ ਏਦਾਂ ਲੱਗਦਾ ਜਿੱਦਾਂ ਇੱਕ ਘੰਟਾ ਗਲ ਦੇ ਵਿੱਚ ਫਾਹ ਪਾ ਦਿੱਤਾ ਹੋਵੇ। ਨਿਤਨੇਮ ਏਦਾਂ ਕਰਦੇ ਜਿੱਦਾਂ ਟ੍ਰੇਨ ਰਹਿ ਜਾਂਦੀ ਹੈ, ਜੇ ਫੋਨ ਸਾਇਲੈਂਟ ਤੇ ਲੱਗ ਗਿਆ, ਚੁੱਕਿਆ ਨਾ, ਜਹਾਜ਼ ਨਹੀਂ ਚੱਲਣਾ ਰਾਤ ਸਿੰਘ, ਏਦਾਂ ਦਾ ਕਈਆਂ ਦਾ ਮਨ ਹੁੰਦਾ। ਪੰਦਰਾਂ ਮਿੰਟਾਂ ਦੇ ਵਿੱਚ ਸਮਾਪਤੀ ਕਰ ਦਿੰਦੇ ਤੇ ਹੁੰਦੇ ਹੁੰਦੇ ਕੀ ਹੋ ਗਿਆ, ਤੇ ਮਨ ਭਟਕਦਾ ਬਾਂਦਰ ਹੈ। ਸੰਗਤ ਜੀ, ਮਨ ਨੂੰ ਸਮਝਾਉਣਾ ਪੈਣਾ। ਮਹਾਰਾਜ ਕਹਿੰਦੇ ਇਕਾਗਰ ਮਨ ਸੀਤ ਭਇਓ ਮਨ ਸੂਧੋ ਕੇ ਰੇਗ ਵਸੇ ਮਨ ਕੇ ਪਵ ਜੈਸੇ। ਕਹਿੰਦੇ ਜਿਵੇਂ ਸਮੁੰਦਰ ਦੀਆਂ ਲਹਿਰਾਂ ਸਮੁੰਦਰ ਸਮੁੰਦਰ ਦੇ ਵਿੱਚੋਂ ਹੁੰਦੀਆਂ ਹੋਈਆਂ ਫਿਰ ਤਾਂ ਨੂੰ ਛੱਲਾਂ ਮਾਰਦੀਆਂ ਨਾ, ਕੁਝ ਸਾਲ ਬਾਅਦ ਉੱਠਦੀਆਂ। ਕਹਿੰਦੇ ਇੱਕ ਦਿਨ ਰੱਖ ਲਓ ਕਿ ਅੱਜ ਮੈਂ ਕਿਤੇ ਜਾਣਾ, ਮੈਂ ਕੋਈ ਕਾਰਜ ਵੱਖਰਾ ਕਰਨਾ, ਸਾਲ ਦੇ ਵਿੱਚੋਂ ਇੱਕ ਦਿਨ ਐਸਾ ਰੱਖ ਲਓ। ਕਹਿੰਦੇ ਨਹੀਂ ਤੇ ਰੋਜ਼ ਆਪਣਾ ਨਿਤਨੇਮ ਸਮੇਂ ਸਿਰ ਕਰੋ, ਆਪਣੇ ਨਿਤਨੇਮ ਤੇ ਪੱਕੇ ਹੋ ਜਾਓ, ਜਿਹਦੇ ਨਾਲ ਤੁਹਾਨੂੰ ਸੁੱਖ ਮਿਲੇ। ਤੇ ਮਹਾਰਾਜ ਕਹਿੰਦੇ ਆਖਿਆ ਸੁਖ ਗੁਰ ਦੀਆ ਪਾਛੈ ਪੁੱਛਣ ਕੇਵਲ ਗੁਰ ਕੀਆ। ਜੇ ਗੁਰੂ ਨੂੰ ਇੱਥੇ ਰੱਖ ਰੱਖਿਆ ਤਾਂ ਹੀ ਤਾਂ ਸੁੱਖ ਮਿਲੇਗਾ। ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ। ਮਹਾਰਾਜ ਕਹਿੰਦੇ ਭਾਈ ਇਹ ਨਾਨਕ ਗੁਰਦੇਵ ਸਾਹਿਬ ਜੀ ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਸਤਿਗੁਰੂ ਕਹਿੰਦੇ ਇਹ ਤੁਹਾਨੂੰ ਸਾਰਿਆਂ ਨੂੰ ਵਿਖਿਆਨ।